ਗਲਬੀ ਦੇ ਪਰ ਸਿਦ ਨਗਰ ਸਮਰਾਇ ਜੰਡਿਆਲਾ ਦੇ ਹੈਡਮਾਸਟਰ 우ਜਾਗਰ ਸਿੰਘ ਸਮਰਾ ਸਟੇਡੀਅਮ ਵਿਖੇ ਸ਼ਹੀਦ ਭਗਤ ਸਿੰਘ ਜੀ ਦਾ 118ਵਾਂ ਜਨਮ ਦਿਨ ਅੰਤਰਰਾਸ਼ਟਰੀ ਕੋਚ ਹਰਮੇਸ਼ ਲਾਲ ਸਟੇਟ ਅਵਾਰਡੀ ਦੀ ਰਹਿਨਮਾਈ ਹੇਠ ਵਕ ਵਕ ਖੇਡਾਂ ਦੇ ਕੋਚਿੰਗ ਸੈਂਟਰ ਜਿਵੇਂ weight lifting ਕੋਚਿੰਗ ਸੈਂਟਰ ਸਮਰਾਇ ਜੰਡਿਆਲਾ ਫੁੱਟਬਾਲ ਕਬੱਡੀ ਕੁਸ਼ਤੀ ਕ੍ਰਿਕਟ ਵਾਲੀਬਾਲ ਪਾਵਰ ਲਿਫਟਿੰਗ ਗੱਤਕਾ एथलेटिका सादी कोचिंग सेंटर ਅਤੇ ਕੋਚਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਨਾਲ ਮਨਾਇਆ ਗਿਆ ਇਸ ਸਮਾਗਮ ਦੇ ਮੁੱਖ ਮਹਿਮਾਨ ਸਰਦਾਰ ਗੁਰਵਿੰਦਰ ਸਿੰਘ ਸਮਰਾ ਸਰਪੰਚ ਸਮਰਾਏ ਪੰਜ ਵਿਕੀ ਸਹਿਦੇ ਪੰਜ सोनू ਸਰਦਾਰ ਹਰਪੁਪਿੰਦਰਜੀਤ ਸਿੰਘ ਸਮਰਾ ਪ੍ਰਦਾਨ ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਹਾਕੀ ਕੋਚ ਜੀ ਪੀ ਸਿੰਘ ਲਖਵੀਰ ਲਾਲ ਕੋਚ 10 सिखलाई बटालियन ਦੇ ਟੀਮ ਦੇ ਇੰਚਾਰਜ ਸਰਦਾਰ ਭੁਪਿੰਦਰ ਸਿੰਘ ਨਾਇਬ ਸੂਬੇਦਾਰ ਨੇ ਸਮਾਗਮ ਵਿੱਚ ਸ਼ਹੀਦ ਭਗਤ ਸਿੰਘ ਜੀ ਦੀ ਤਸਵੀਰ ਤੇ ਹਾਰ ਪਹਨਾਏ ਤੇ ਲੱਡੂ ਵੰਡੇ ਅਤੇ ਖਿਡਾਰੀਆਂ ਨੂੰ ਕੇਲਿਆਂ ਦੀ ਫਰੈਸ਼ਮੈਂਟ ਦਿੱਤੀ ਗਈ ਇਸ ਮੌਕੇ ਤੇ 10 सिखलाई बटालियन ਤੇ ਸਮਰਾਏ ਜੰਡਿਆਲਾ ਹਾਕੀ ਕੋਚਿੰਗ ਸੈਂਟਰ ਦੀਆਂ ਟੀਮਾਂ ਦਰਮਿਆਨ ਮੈਚ ਦਾ ਆਯੋਜਨ ਕੀਤਾ ਗਿਆ ਇਸ ਤੋਂ ਇਲਾਵਾ weight lifting ਕੋਚਿੰਗ ਸੈਂਟਰ ਦੇ ਅੰਤਰਰਾਸ਼ਟਰੀ ਖਿਡਾਰੀ ਸਾਗਰ ਮਨਵਿੰਦਰ ਯਾਦਵ ਸਹਿਜਪ੍ਰੀਤ ਵਿਰਾਟ ਮੱਟੂ ਨੇ ਪਾਰ ਚੋਕ ਦੇ ਦਰਸ਼ਕਾਂ ਨੂੰ ਮੰਤਰਮੁਕਤ ਕੀਤਾ ਇਸ ਤੋਂ ਇਲਾਵਾ ਕਬੱਡੀ ਤੇ ਫੁੱਟਬਾਲ ਦੇ ਖਿਡਾਰੀਆਂ ਨੇ ਵੀ ਭਾਗ ਲਿਆ ਵੱਖ-ਵੱਖ ਬੁਲਾਰਿਆਂ ਨੇ ਖਿਡਾਰੀਆਂ ਨੂੰ ਪੰਜਾਬ ਅਤੇ ਦੇਸ਼ ਵਾਸੀਆਂ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਦੀ ਵਧਾਈ ਦਿੱਤੀ ਅਤੇ ਦੇਸ਼ ਵਾਸੀਆਂ ਨੂੰ ਸ਼ਹੀਦ ਭਗਤ ਸਿੰਘ ਜੀ ਦੇ ਸੁਪਨਿਆਂ ਨੂੰ ਪੂਰਾ ਕਰਨ ਅਤੇ ਨਰਵੇ ਸਮਾਜ ਦੀ ਸਿਰਜਣਾ ਲਈ ਹਮੇਸ਼ਾ ਯਤਨ ਕਰਨ ਲਈ ਪ੍ਰੇਰਿਆ ਦੇਸ਼ ਵਾਸੀਆਂ ਦਾ ਮੂਢਲਾ ਕਰਤੱਵ ਬਣਦਾ ਹੈ ਕਿ ਇਹੋ ਜਿਹੇ ਸ਼ਹੀਦਾਂ ਦੇ ਜਨਮ ਦਿਨ ਘਰ ਘਰ ਤੇ ਪਿੰਡ ਪਿੰਡ ਪੱਦਰਤੇ ਮਨਾਉਣੇ ਚਾਹੀਦੇ ਹਨ ਇਸ ਸਮਾਗਮ ਨੂੰ ਨੇਪਰੇ ਚਾੜਨ ਵਿੱਚ ਰਾਜਵਿੰਦਰ ਸਿੰਘ ਟਾਲੀਵਾੜੀ जंडियाला मंच की गिनीज वर्ल्ड बुक रिकार्ड धारक का विशेष योगदान रहा पेंड समराय जंडियाला तो पत्रकार मोहित शर्मा की रिपोर्ट ਹਨੀ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਪੂਰੇ ਦੇਸ਼ ਵਾਸੀਆਂ ਨੂੰ ਪੰਜਾਬ 'ਚ ਵਸਦੇ ਬਾਹਰ ਵਸਦੇ ਸਾਰੇ ਦੇਸ਼ ਵਾਸੀਆਂ ਨੂੰ ਸ਼ਹੀਦ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਇੱਕ ਬਹੁਤ ਖੁਸ਼ੀ ਵਾਲੀ ਗੱਲ ਵੀ ਆ ਕਿ ਉਹਨਾਂ ਨੇ ਸਾਡੇ ਲਈ ਉਸ ਟਾਈਮ ਸ਼ਹੀਦੀ ਦਿੱਤੀ ਜਿਹਦੇ ਕਰਕੇ ਸਾਨੂੰ ਆਜ਼ਾਦੀ ਮਿਲੀ ਤੇ ਅਸੀਂ ਅੱਜ ਉਹਨਾਂ ਦਾ ਜਨਮ ਦਿਨ ਬੜੇ ਧੂਮ-ਧਾਮ ਨਾਲ ਮਨਾ ਰਹੇ ਹਾਂ ਸਾਡਾ ਪਿੰਡ ਸਮਰਾਏ ਜੋ ਕਿ ਇਲਾਕੇ ਦੇ ਵਿੱਚ ਬਹੁਤ ਹੀ ਇੱਕ ਸਿਰ ਕੱਢ ਪਿੰਡ ਆ ਤੇ ਇਸ ਪਿੰਡ ਦੇ ਵਿੱਚ ਇਸ ਟਾਈਮ ਜਿਹੜੀ ਸਪੋਰਟਸ ਕੰਪਲੈਕਸ ਆ ਉਹ ਸਪੋਰਟਸ ਕੰਪਲੈਕਸ ਦੇ ਵਿੱਚ ਸਾਡੇ ਇਲਾਕੇ ਦੇ ਸਟੇਟ ਬਾਡੀ ਡੀਪੀ ਹਰਮੇਸ਼ ਲਾਲ ਜੀ ਨੇ ਅੱਜ ਇੱਕ ਬਹੁਤ ਹੀ ਵਧੀਆ ਮੈਚ ਰੱਖਿਆ ਸੀ ਹਾਕੀ ਦਾ ਮੈਚ ਜਿਸ ਦੇ ਵਿੱਚ ਟੀਮਾਂ ਆਈਆਂ ਸਮਰਾਏ ਜਿਹੜੇ ਵਾਲਾ ਟੀਮ ਖੇਡ ਰਹੀ ਆ ਜਿਹਦੇ ਨਾਲ ਹਰਪ੍ਰਿੰਦਰ ਸਿੰਘ ਸਮਰਾਜੀ ਬਹੁਤ ਡੇਰ ਤੋਂ ਜੁੜੇ ਆ ਤੇ ਦੂਜੀ ਟੀਮ ਸਾਡੇ ਜਲੰਧਰ ਕੈਂਟ ਤੋਂ ਆਈ ਆ ਸਾਡੇ ਪਿੰਡ ਨੂੰ ਇਹ ਮਾਣ حاصل ਹੋਇਆ ਕਿ ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਜਨਮ ਦਿਨ ਤੇ ਨੌਜਵਾਨ ਵੀਰ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਆ ਤੇ ਨਾਲ ਹੀ ਇੱਕ ਬਹੁਤ ਮੈਚ ਚੰਗਾ ਖੇਡਿਆ ਜਾ ਰਿਹਾ ਤੇ ਇਹਦੇ ਨਾਲ ਇੱਕ ਹੋਰ ਵੀ ਸੇਧ ਮਿਲਦੀ ਆ ਕਿ ਜੋ ਉਸ ਸਮੇਂ ਸ਼ਹੀਦ ਭਗਤ ਸਿੰਘ ਜੀ ਨੇ ਸਾਡੇ ਲਈ ਕੀਤਾ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰੀਏ ਤੇ ਉਹਨਾਂ ਦੇ ਰਾਹਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ ਜਿੰਨਾ ਕੁਛ ਉਹ ਨਹੀਂ ਕੀਤਾ ਅਸੀਂ ਉਹਨਾਂ ਤਾਂ ਨਹੀਂ ਕਰ ਸਕਦੇ ਪਰ ਕੋਸ਼ਿਸ਼ ਕਰੀਏ ਕਿ ਉਹਨਾਂ ਦੀ ਦਿੱਤੀ ਹੋਈ ਸੇਧ ਚੋਂ ਜੇ ਥੋੜੀ ਵੀ ਸਿੱਖਿਆ ਲੈ ਕੇ ਆਪਣੇ ਜੀਵਨ ਉੱਤੇ ਉਹਦਾ ਅਸਰ ਕਰੀਏ ਤਾਂ ਸਾਡੇ ਉੱਤੇ ਵੀ ਕਿਤੇ ਨਾ ਕਿਤੇ ਉਹਨਾਂ ਦਾ ਅਸਰ ਹੋ ਕੇ ਅਸੀਂ ਬਹੁਤ ਚੰਗੇ ਕੰਮ ਕਰ ਸਕਦੇ ਹਾਂ ਔਰ ਮਨ ਖੁਸ਼ ਹੋਇਆ ਨੌਜਵਾਨਾਂ ਦਾ ਮੈਚ ਦੇਖ ਕੇ ਕਿ ਜਿੱਥੇ ਪੰਜਾਬ ਨੂੰ ਕਿਤੇ ਨਸ਼ਿਆਂ ਦਾ ਘੜ ਕਿਹਾ ਜਾਂਦਾ ਤੇ ਇਹ ਨੌਜਵਾਨ ਜੋ ਗਰਾਉਂਡਾਂ ਚਾਉਂਦੇ ਆ ਤੇ ਦੱਸਦੇ ਆ ਕਿ ਪੰਜਾਬ ਤੇ ਇਹ ਇੱਕ ਕਲੰਕ ਆ ਪਰ ਅਸਲ ਜਵਾਨੀ ਹਜੇ ਵੀ ਗਰਾਉਂਡਾਂ ਦੇ ਵਿੱਚ ਬਹੁਤ ਆ ਔਰ ਮੈਂ ਬੇਨਤੀ ਕਰੂੰਗਾ ਇਲਾਕੇ ਦੇ ਵੀਰਾਂ ਨੂੰ ਜਿਹੜੇ ਵੀ ਸਾਡੇ ਬੇਰਪਰਾ ਇਹ ਖਬਰ ਨੂੰ ਦੇਖਣਗੇ ਆਪਣਾ ਜੋ ਏਰੀਏ ਦੇ ਵਿੱਚ ਸਮਰਾਏ ਜਿਹੜਾ ਸਕੂਲ ਹੈ ਇਹਦੇ ਵਿੱਚ ਬਹੁਤ ਵੱਡੀਆਂ ਗਰਾਉਂਡਾਂ ਚਾਰੇ ਗਰਾਊਂਡਾਂ ਟੋਪ ਦੀਆਂ ਹਾਕੀ ਦੀ ਫੁੱਟਬਾਲ ਦੀ ਕ੍ਰਿਕਟ ਦਾ ਬਹੁਤ ਵੱਡਾ ਸਟੇਡੀਅਮ ਹੈ ਸਟੇਡੀਅਮ ਚ ਹੋਰ ਵੀ ਜਗ੍ਹਾ ਬਹੁਤ ਆ ਔਰ ਬਾਸਕਟਬਾਲ ਦੀ ਗਰਾਊਂਡ ਬਹੁਤ ਵਧੀਆ ਆ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਗਰਾਊਂਡਾਂ ਨੂੰ ਤੁਸੀਂ ਆ ਕੇ ਭਰੋ ਕੋਈ ਟਾਈਮ ਹੁੰਦਾ ਸੀ ਅੱਜ ਤੋਂ 10-15 ਸਾਲ ਪਹਿਲਾਂ ਕਿ ਖੇਡਣ ਨੂੰ ਬਾਰੀ ਨਹੀਂ ਆਉਂਦੀ ਹੁੰਦੀ ਸੀ ਪਰ ਅੱਜ ਕਿਤੇ ਨਾ ਕਿਤੇ ਉਸ ਚੀਜ਼ ਚ ਕਮੀ ਜ਼ਰੂਰ ਆਈ ਆ ਤੇ ਮੈਂ ਆਪਣੇ ਵੱਲੋਂ ਅਪੀਲ ਕਰਦਾ ਕਿ ਅਸੀਂ ਉਹ ਯੋਧੇ ਨੂੰ ਯਾਦ ਕਰੀਏ ਤੇ ਉਹਦੀ ਯਾਦ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਿਤੇ ਪ੍ਰਣ ਕਰੀਏ ਕਿ ਥੋੜਾ ਸਮਾਂ ਆਪਾਂ ਉਹਨਾਂ ਨੂੰ ਜ਼ਰੂਰ দিਏ ਤੇ ਇਹਨਾਂ ਗਰਾਊਂਡਾਂ 'ਚ ਆ ਕੇ ਆਪਾਂ ਜਰੂਰ ਖੇਡੀਏ ਸੋ ਸਾਰੇ ਇਲਾਕੇ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਨਾ ਸ਼ਹੀਦ ਭਗਤ ਸਿੰਘ ਜੀ ਦੇ 118ਵੇਂ ਜਨਮ ਦਿਨ ਤੇ ਸਮੂਹ ਦੇਸ਼ ਵਾਸੀਆਂ ਨੂੰ ਸਰਦਾਰ ਭਗਤ ਸਿੰਘ ਜੀ ਸ਼ਹੀਦ ਦੇ ਆਜਮ ਦਾ 118ਵਾਂ ਜਨਮ ਦਿਨ ਜਿਹੜਾ ਮੁबारकਵਾਦ ਹੋਵੇ ਕਿਉਂਕਿ ਅੱਜ ਬੜਾ ਕਰਮਾ ਵਾਲਾ ਦਿਨ ਹੈ ਕਿ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾ ਰਹੇ ਆ ਉਹ ਸ਼ਖਸੀਅਤ ਜਿਹਨੇ ਸਰਕਾਰਾਂ ਨੂੰ ਸਮੇਂ ਨੂੰ ਦੱਸ ਦਿੱਤਾ ਕਿ ਤੁਸੀਂ ਗਲਤ ਕਰ ਰਹੇ ਹੋ ਜੇ ਗਲਤ ਕਰੋਗੇ ਤਾਂ ਤੁਹਾਡੇ ਖਿਲਾਫ ਖੜੇ ਆ ਸੋ ਬੜਾ ਭਾਗਾ ਵਾਲਾ ਦਿਨ ਹੈ ਕਿ ਉਹ ਮਹਾਨ ਸ਼ਖਸੀਅਤ 118 ਸਾਲ ਪਹਿਲਾਂ ਇਸ ਧਰਤੀ ਦੇ ਪੈਦਾ ਹੋਈ ਪਰ ਇਹੋ ਜਿਹਾ ਇਨਕਲਾਬ ਲਿਆਂਦਾ ਕਿ ਹਰ ਇਨਸਾਨ ਦੇ ਵਿੱਚ ਅੱਜ ਭਗਤ ਸਿੰਘ ਜਿਹੜਾ ਜਿੰਦਾ ਹੈ ਮੈਂ ਤਾਂ ਮੇਸ਼ਾ ਕਿਹਨਾਂ ਨਾ ਕਿ ਭਗਤ ਸਿੰਘ ਉਦੋਂ ਵੀ ਜਵਾਨ ਸੀ ਅੱਜ ਵੀ ਜਵਾਨ ਆ ਨੌ ਜਵਾਨਾਂ ਦੇ ਵਿੱਚ ਵਸਦੇ ਆ ਜਿਹੜੇ ਕਿ ਇੱਕ ਰੋਲ ਮਾਡਲ ਆ ਸਾਡੇ ਜਿਨ੍ਹਾਂ ਨੇ ਸਾਡੇ ਇਸ ਖਿੱਤੇ ਨੂੰ ਉਜਾੜ ਕਰਾਉਣ ਲਈ ਬਹੁਤ ਵੱਡੀ ਕੁਰਬਾਨੀ ਦਿੱਤੀ ਫਾਂਸੀ ਤੇ ਚੜ ਜਾਣਾ ਜਵਾਨੀ ਵਿੱਚ ਕੋਈ ਛੋਟੀ ਗੱਲ ਨਹੀਂ ਹੁੰਦੀ ਸੋ ਬਹੁਤ ਵੱਡੀ ਸ਼ਹੀਦੀ ਉਹਨਾਂ ਦੀ ਜਿਹੜੀ ਹੋਈ ਸੀ ਔਰ ਉਹਨਾਂ ਉਸ ਮਹਾਂ ਛਕਰੀਆ ਦਾ ਜਨਮ ਦਿਨ ਅੱਜ ਸਮਰਾਜ ਜੰਡਿਆਲਾ ਦੀ ਹਾਕੀ ਗਰਾਊਂਡ ਵਿੱਚ ਔਰ ਸਾਰੇ ਸਪੋਰਟਸ ਵਾਲੇ ਇਕੱਠੇ ਹੋ ਕੇ ਮਨਾ ਰਹੇ ਆ ਉਹਦੇ ਵਿੱਚ ਸਾਡੇ ਵੇਟ ਲਿਫਟਰ ਸਾਡੇ ਰੈਸਲਰ ਸਾਡੇ ਫੁੱਟਬਾਲਰ ਔਰ ਬਾਕੀ ਗੇਮਾਂ ਵਾਲੇ ਹਾਕੀ ਵਾਲੇ ਸਾਰੇ ਲੜਕੇ ਮਨਾਏ ਕਿਉਂਕਿ ਓਵਰ ਆਲ ਕਿਤਨਾ ਕਿਤੇ ਅਸੀਂ ਖੇਡਾਂ ਤੋਂ ਆਏ ਆ ਉਸ ਗਰਾਊਂਡਾਂ ਮੀ ਅਸੀਂ ਇੱਥੇ ਹੀ ਸਾਂਝੀ ਕਰਦੇ ਆ ਕਿਉਂਕਿ ਸਾਡਾ ਘਰ ਹੈ ਸੋ ਅੱਜ ਇਹ ਮਹਾਨ ਚੱਕੀ ਦਾ ਜਨਮ ਦਿਨ ਬੜੇ ਚਾਅ ਨਾਲ ਮਨਾਇਆ ਗਿਆ ਸੋ ਧੰਨਵਾਦ ਹੈ ਦੁਆਬਾ ਹਲਚਲ ਚੈਨਲ ਦਾ ਜਿਨ੍ਹਾਂ ਨੇ ਆ ਕੇ ਇਹ ਜਿਹੜਾ ਮੈਸੇਜ ਆ ਘਰ-ਘਰ ਪਹੁੰਚਾਉਣਾ ਕਿਉਂਕਿ ਮੀਡੀਆ ਵੀ ਕਈ ਵਾਰ ਕਵਰ ਨਹੀਂ ਕਰਦਾ ਉਹ ਵੀ ਘਟਾ ਪੈਂਦਾ ਸੋ ਮੀਡੀਆ ਧੰਨਵਾਦ ਧੰਨਵਾਦ ਗੁਰਾ ਸਖੀਯਾ ਦਾ ਜਿਨ੍ਹਾਂ ਨੇ ਇਸ ਜਨਮ ਦਿਨ ਤੇ ਆ ਕੇ ਸ਼ਿਰਕਤ ਕੀਤੀ ਹੈ ਸੋ ਵੈਗੁਰਦੀ ਕਾ ਖਾਲਸਾ ਵੈਗੁਰਦੀ ਕੀ ਫਤਿਹ ਦੁਆਬੇ ਦੇ ਪ੍ਰਸਿੱਧ ਨਗਰ ਸਮਰਾਇਂਂਦੇਆਲਾ ਦੇ ਖੇਡ ਮੈਦਾਨਾਂ ਵਿੱਚ ਹਡਮਾਸਟਰ ਅਜਗਤ ਸਿੰਘ ਦਾ ਸੰਵਰਾ ਸਟੇਡੀਅਮ ਦੇ ਖੇਡ ਕੰਪਲੈਕਸ ਸਾਕੀ ਖੇਡ ਮੈਦਾਨ ਵਿੱਚ ਅੱਜ 10 ਸਿੱਖਲਾਈ ਰੈਜiment ਆਫ ਵਰਸਸ ਸਮਰਾਜਿੰਦਰ ਦੇ ਟੀਮਾਂ ਦਰਮਿਆਨ ਮੈਚ ਰੱਖਿਆ ਗਿਆ ਔਰ ਬਾਕੀ ਖੇਡਾਂ ਦੇ ਸਾਰੇ ਖਿਡਾਰੀਆਂ ਨੇ ਸ਼ਿਰਕਤ ਕੀਤੀ ਹੈ ਜਿਹਦੇ ਵਿੱਚ ਵੇਟਲਿਫਟਿੰਗ ਕੋਚਿੰਗ ਸੈਂਟਰ ਸਮਰਾਜਿੰਦਰਾ ਰੈਸਲਿੰਗ ਕੋਚਿੰਗ ਸੈਂਟਰ ਸਮਰਾਜਿੰਦਰਾ ਕ੍ਰਿਕਟ ਕੋਚਿੰਗ ਸੈਂਟਰ ਸਮਰਾਜਿੰਦਰਾ ਔਰ ਕਬੱਡੀ ਕੋਚਿੰਗ ਸੈਂਟਰ ਸਮਰਾਜਿੰਦਰਾ ਤੇ ਹੋਰ ਤੋਂ ਇਲਾਵਾ ਬਾਕੀ ਸਾਰੇ ਖੇਡਾਂ ਦੇ ਖਿਡਾਰੀਆਂ ਨੇ ਸ਼ਹੀਰ ਭਗਤ ਸਿੰਘ ਦੇ 118ਵੇਂ ਜਨਮ ਦਿਨ ਦੇ ਨੂੰ ਸੈਲੀਬ੍ਰੇਟ ਕੀਤਾ ਉਹਨਾਂ ਨੂੰ ਯਾਦ ਕੀਤਾ ਸਮੁੱਚੇ ਦੇਸ਼ ਵਾਸੀ ਦੇਸ਼ ਦੇ ਸਮੁੱਚੇ ਸ਼ਹੀਦਾਂ ਨੂੰ ਪ੍ਰਣਾਮ ਕਰਨ ਤੋਂ ਬਾਅਦ ਅੱਜ ਦੁਨੀਆ ਦੀ ਉਹ ਮਹਾਨ ਸ਼ਖਸੀਅਤ ਸੀਦੇ ਆ ਗਏ ਸਰਦਾਰ ਭਗਤ ਸਿੰਘ ਦਾ 118ਵਾਂ ਜਨਮ ਦਿਨ ਮਨਾ ਕੇ ਫਖਰ ਮਹਿਸੂਸ ਕੀਤਾ ਇਹਨਾਂ ਖਿਡਾਰੀਆਂ ਨੇ ਸਮੁੱਚੇ ਦੇਸ਼ ਵਾਸੀਆਂ ਨੂੰ ਸੰਦੇਸ਼ ਸੰਦੇਸ਼ ਦੇ ਰੂਪ ਵਿੱਚ ਆਪਣੇ ਜਹਰ ਜਲਾਹ ਉਦਾਾਖੇ ਪੰਜਾਬੀਅਤ ਦਾ ਹੋਣ ਦਾ ਮਨ ਹਾਸਲ ਕੀਤਾ